ਹਾਂਜੀ ਸਰ ਜੀ, ਮੈਂ ਗੁਲਜ਼ਾਰ ਸਿੰਘ ਧਾਲੀਵਾਲ ਜੀ ਖੋਜ ਖਬਰ ਤੋਂ। ਸਵੇਰ ਦੇ ਤੁਸੀਂ ਗੱਲ ਤਾਂ ਕਰ ਸਕਦੇ ਹੋ ਜੀ ਸਰ? ਹੋਰ ਤੁਸੀਂ ਮੁਲਾਜ਼ਮ ਤਾਂ ਹੈਗੇ ਹੋ ਜੀ। ਹੁਣ ਆ ਸਵੇਰ ਦੇ ਲੱਗੇ ਨੇ ਜੀ, ਲਾਈਟਾਂ ਦਾ ਪ੍ਰਬੰਧ ਵੀ ਹੁਣ ਮਸਾਂ ਹੋਇਆ ਹੈ। ਇੱਥੇ ਐਂਬੂਲੈਂਸ ਵੀ ਚਾਹੀਦੀ ਆ। ਸਵੇਰ ਦੇ ਲੱਗੇ ਨੇ ਪਾਣੀ 'ਚ ਲੋਕ। ਸਰਕਾਰ ਪ੍ਰਸ਼ਾਸਨ ਵੱਲੋਂ ਕੀ ਕਰਿਆ ਗਿਆ ਉਰੇ?
ਪ੍ਰਸ਼ਾਸਨ ਵੱਲੋਂ ਜੀ ਪਿੰਡ ਇਹਨਾਂ ਦੀ ਸਹਿਯੋਗ ਦੇ ਨਾਲ ਆ ਜਿਹੜਾ ਲਗਭਗ ਲੀਕੇਜ ਪਲੱਗ ਹੋ ਚੁੱਕੀ ਹੈ।
ਨਾ ਇਹ ਤਾਂ ਲੋਕ ਹੀ ਕਰ ਰਹੇ ਨੇ ਜੀ, ਪ੍ਰਸ਼ਾਸਨ ਨੇ ਕੀ ਕਰਿਆ ਹੈ?
ਪ੍ਰਸ਼ਾਸਨ ਆ ਵਿੱਚ ਹੀ ਹੈ ਜੀ ਨਾਲ ਸਾਡੇ ਜਿੰਨਾ ਕੁ ਸਟਾਫ ਹੈ, ਜਿੰਨਾ ਕੁ ਸਟਾਫ ਵੀਰੇ, ਫਿਰ ਹੁਣ ਸਾਡੇ ਜਿਹੜੇ ਬੇਲਦਾਰ ਨੇ, ਕਲਾਸ ਫੋਰ ਸਟਾਫ ਲੱਗਿਆ ਪਿਆ ਨਾ, ਹੁਣ ਤਾਂ ਸਾਡਾ ਇਲੈਕਟ੍ਰੀਸ਼ੀਅਨ ਤੱਕ ਵਿੱਚ ਲੱਗੇ ਹੋਏ ਨੇ ਜਿਨ੍ਹਾਂ ਦਾ ਕੰਮ ਵੀ ਨਹੀਂ ਸੀਗਾ, ਪਰ ਕਿਉਂਕਿ ਹੁਣ ਸਾਡੇ ਕੋਲੇ ਸਾਡੇ ਕੋਲੇ ਫੀਲਡ ਸਟਾਫ
ਬਾਈ ਜੀ, ਤੁਸੀਂ ਖੜ ਕੇ ਵੀਡੀਓ ਬਣਾ ਰਹੇ ਹੋ ਉੱਪਰ। ਬਾਈ ਸਵੇਰ ਦਾ ਪਿੰਡਾਂ ਦੇ ਨਾਲ ਮਤਲਬ
ਆਪਣੇ ਲਈ ਸਰ ਜੀ ਗੱਲ ਉਹਦਾ ਕੋਈ ਆਪਣੇ ਲਈ ਕੀ ਉਹਦਾ ਜੀ ਸਰ?
ਜਿੰਨਾ ਕੁ ਹੁੰਦਾ। ਹਾਂਜੀ, ਮੈਂ ਐਸਡੀਓ ਹਾਂ ਜੀ।
ਐਸਡੀਓ ਸਾਹਿਬ। ਸਰ ਜੀ ਗੱਲ ਇਸ ਤਰ੍ਹਾਂ ਹੈ, ਦੇਖੋ ਪਹਿਲਾਂ ਵੀ ਇਹ ਲੋਕਾਂ ਨੇ ਆਪਣਾ ਕੋਈ ਉਹ ਨਹੀਂ ਹੈਗਾ, ਆਪਣਾ ਸਿਰਫ ਗੱਲ ਅੱਗੇ ਪਹੁੰਚਾਉਣੀ ਹੈ।
ਇੱਕ ਮਿੰਟ ਜੀ, ਐਸਡੀਓ ਸਾਹਿਬ ਨਾਲ ਗੱਲ ਕਰ। ਹੈਲੋ,
ਅੱਗੇ ਉੱਨੀ ਨੰਬਰ ਉੱਨੀ ਨੰਬਰ ਹੈ ਸ਼ਾਇਦ ਉਹ ਪੁਲੀ, ਉਹ ਤੇ
ਹਾਂਜੀ ਹਾਂ।
ਅੱਛਾ ਜੀ,
ਦੋ ਮਹੀਨੇ ਚੱਠੇ ਨਹੇੜਾ ਪਿੰਡ ਦਿਨ ਰਾਤ ਰਾਖੀ ਰੱਖਦਾ ਰਿਹਾ ਇੱਕ ਖੱਡ ਪਿੱਛੇ, ਮਹਿਕਮੇ ਲਵੇ ਜਾਂਦਾ ਰਿਹਾ ਡੇਲੀ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਮੈਂ ਅੱਜ ਜੁਆਇਨ ਕੀਤਾ।
ਤੇ ਜਿਹੜਾ ਨੁਕਸਾਨ ਹੋਇਆ ਜੀ ਕਿਸਾਨਾਂ ਦਾ, ਉਹਦੇ ਬਾਰੇ ਵੀ ਕੋਈ ਰਿਟਰਨ ਚ?
ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨਾਲ ਸਾਡਾ ਲਗਾਤਾਰ ਤਾਲਮੇਲ ਚੱਲ ਰਿਹਾ। ਐਸਡੀਐਮ ਸਾਹਿਬ ਦੀ ਸਾਈਟ ਤੇ ਆਏ ਸੀ।
ਠੀਕ। ਦੇਖ ਸਕਦੇ ਹੋ ਜੀ ਸਵੇਰ ਦੇ ਲੋਕ ਲੱਗੇ ਹੋਏ ਨੇ ਜੀ, ਸਵੇਰ ਦੇ ਦੇਖ ਸਕਦੇ ਹੋ, ਦੇਖਦੇ ਹੋ ਵੀ ਲੋਕ ਲੱਗੇ ਹੋਏ ਨੇ ਚੱਠੇ ਨੇਹੜੇ ਤੇ ਖੜਿਆਲ ਦੇ।
ਬਸ ਮੁਲਾਜ਼ਮ ਇੱਕ ਖੜੇ ਨੇ ਜੀ।
ਹਾਂਜੀ ਸਰ ਜੀ।
ਹਾਂਜੀ
ਹਾਂ, ਗੱਲ ਇਸ ਤਰ੍ਹਾਂ ਇੱਥੇ ਪਹਿਲਾਂ ਵੀ ਇਹ ਸ਼ਿਕਾਇਤ ਕਰਦੇ ਰਹੇ ਨੇ ਵੀ ਖੱਡਾਂ ਪੈ ਰਹੀਆਂ ਨੇ।
ਬ੍ਰਦਰ, ਦੇਖੋ ਗੱਲ ਇਸ ਤਰ੍ਹਾਂ, ਮੇਰੀ ਪਹਿਲੀ ਪੋਸਟਿੰਗ ਹੈ ਔਰ ਮੇਰਾ ਪਹਿਲਾ ਦਿਨ ਹੈ ਅੱਜ ਦਾ ਉਰੇ ਐਜ਼ ਐਸਡੀਓ।
ਅੱਛਾ, ਅੱਜੇ ਆਏ ਹੋ?
ਅੱਜ ਹੀ ਆਇਆ ਜੀ ਮੈਂ, ਅੱਜ ਹੀ ਹੋਈ ਹੈ।
ਪਹਿਲੀ ਬਦਲੀ ਕਦੋਂ ਹੋਈ ਹੈ? ਨਾ ਉਹਨਾਂ ਦੀ ਬਦਲੀ ਪਹਿਲਾਂ ਵਾਲਿਆਂ ਦੇ ਵੀ ਅੱਜੇ ਗਏ ਨੇ।
ਅੱਜ ਹੀ ਉਹ ਅੱਜ ਬੁਢਲਾਡੇ ਗਏ ਨੇ, ਮੈਂ ਅੱਜ ਉਰੇ ਆਇਆ।
ਅੱਛਾ, ਮੌਕੇ ਤੇ ਬਦਲੀ ਕਰਤੀ।
ਮੌਕੇ ਤੇ ਨਹੀਂ ਬਦਲੀ ਕਰੀ ਜੀ, ਇਹ ਜਨਰਲ ਟ੍ਰਾਂਸਫਰ ਚੱਲਦੀ ਆ ਸਰਕਾਰ ਦੀ, ਉਹ ਪਾਲਿਸੀ ਆ ਜੋ ਸਰਕਾਰ ਦੀ ਆ, ਜੋ ਪਾਲਿਸੀਆਂ ਚੱਲਦੀਆਂ ਨੇ ਵੀ ਉਸ ਮੁਤਾਬਕ ਬਦਲੀ ਹੋਈ ਆ ਸਾਡੀ।
ਠੀਕ, ਹਾਂਜੀ। ਨਾ ਚਲੋ ਤੁਹਾਡੇ ਤਾਂ ਅਸੀਂ ਕੁਝ ਨਹੀਂ ਕਹਿੰਦੇ, ਗੱਲ ਤਾਂ ਇਹ ਹੈ ਵੀ ਕੁਦਰਤੀ ਅੱਜੇ ਬਦਲੀ ਹੋਣੀ ਸੀ ਜਿੱਦੇ ਨਹਿਰ ਟੁੱਟੀ ਹੈ।
ਉਹ ਤਾਂ ਹੁਣ ਸਰਕਾਰ ਨੂੰ ਪਤਾ ਕਰੋ ਨਾ ਜੀ ਜੋ, ਠੀਕ ਹੈ ਨਾ ਜੀ। ਇਹ ਤਾਂ ਇਹ ਤਾਂ ਇੱਕ ਇਹ ਤਾਂ ਇੱਕ ਸਹਿਯੋਗ ਜੁੜ ਗਿਆ ਵੀ ਬਦਲੀ ਵੀ ਅੱਜ ਹੋ ਗਈ ਔਰ ਨਹਿਰ ਵੀ ਅੱਜ ਟੁੱਟ ਗਈ, ਇਹ ਤਾਂ ਹੈ ਨਹੀਂ।
ਪਰ ਇੱਕ ਤੁਹਾਨੂੰ ਮੋਟਾ ਜਿਹਾ ਦੱਸਦਾ ਨਾ, ਇੱਕ ਮੋਟਾ ਜਿਹਾ ਦੱਸ ਦੇਣਾ ਜੀ ਤੁਹਾਨੂੰ ਮੈਂ।
ਹਾਂਜੀ,
ਅੱਗੇ ਉੱਨੀ ਨੰਬਰ ਉੱਨੀ ਨੰਬਰ ਹੈ ਸ਼ਾਇਦ ਉਹ ਪੁਲੀ, ਉਹ ਤੇ
ਹਾਂਜੀ ਹਾਂ।
ਅੱਛਾ ਜੀ,
ਦੋ ਮਹੀਨੇ ਚੱਠੇ ਨਹੇੜਾ ਪਿੰਡ ਦਿਨ ਰਾਤ ਰਾਖੀ ਰੱਖਦਾ ਰਿਹਾ ਇੱਕ ਖੱਡ ਪਿੱਛੇ, ਮਹਿਕਮੇ ਲਵੇ ਜਾਂਦਾ ਰਿਹਾ ਡੇਲੀ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਮੈਂ ਅੱਜ ਜੁਆਇਨ ਕੀਤਾ, ਮੈਂ ਕੱਲ ਪਰਸੋਂ ਤੋਂ ਰੋਜ਼ ਆ ਸਾਰਾ ਸਾਈਟ ਦੇਖਾਂਗਾ, ਜਿੱਥੇ ਜੋ ਕਮੀ ਲੱਗੂਗੀ ਉਹਨੂੰ ਮੈਂ ਦਰੁਸਤ ਕਰਾਉਂਗਾ।
ਨਾ ਤੁਹਾਡਾ ਧੰਨਵਾਦ ਜੀ, ਕੋਈ ਗੱਲ ਨਹੀਂ, ਗੱਲ ਕਰੀਏ ਤੁਸੀਂ। ਗੱਲ ਇਸ ਤਰ੍ਹਾਂ ਜੀ ਵੀ ਇਹ ਤੇ ਵੀ ਖੱਡ ਬਾਹਰੋਂ ਬੰਦ ਕਰ ਜਾਂਦੇ ਤੇ ਜਦ ਕਿ ਖੱਡ ਅੰਦਰੋਂ ਬੰਦ ਕਰਨੀ ਹੈ, ਬਾਹਰੋਂ ਪੈਂਚਰ ਲਾ ਜਾਂਦੇ ਸੀ ਜਿੱਥੋਂ ਟੁੱਟਿਆ।
ਬ੍ਰਦਰ, ਹੁਣ ਚੱਲਦੇ ਪਾਣੀ 'ਚ ਇੰਨੇ ਚਾਰ ਸੌ ਕਿਊਸਿਕ 'ਚ ਅੰਦਰਲੇ ਪਾਸੋਂ ਬੰਨ ਕਿਵੇਂ ਲੱਗ ਜੂਗਾ, ਤੁਸੀਂ ਮੈਨੂੰ ਆਪ ਦੱਸੋ
ਨਾ ਬਹੁਤ ਬਹੁਤ ਕੁਛ ਹੈ ਜੀ ਅੱਜ ਕੱਲ੍ਹ, ਦੱਬ ਜਾਣੇ ਆਪਾਂ ਕੁਛ ਦੱਬ ਫਿਰ
ਕੀ ਹੈ ਜੀ? ਕੀ ਚੱਲ- ਕੀ ਕਰੋਗੇ ਐਡੇ ਚੌੜੀ ਨਹਿਰ ਦੇ ਵਿੱਚ ਕੀ ਸੁੱਟੋਗੇ ਤੁਸੀਂ ਆਪ ਦੱਸੋ, ਤੁਸੀਂ ਆਪ ਦੱਸੋ।
ਨਾ। ਉਦੋਂ ਤਾਂ ਪਾਣੀ ਵੀ ਨਹੀਂ ਸੀ ਜਦੋਂ ਦੀ ਇਹ ਲਿਖਿਆ ਹੋਇਆ ਇਹਨਾਂ ਨੇ ਦੇ ਰਹੇ ਨੇ, ਜਦੋਂ ਇਹ ਦੇ ਰਹੇ ਨੇ ਉਦੋਂ ਤਾਂ ਝੋਨਾ ਵੀ ਨਹੀਂ ਲਾਇਆ ਸੀ।
ਹਾਂਜੀ, ਇਹਦਾ ਇਹਨੂੰ ਇਹਨੂੰ ਨਵੀਂ ਬਣਾਉਣ ਦਾ ਵੀ ਸਾਡੀ ਪ੍ਰਪੋਜ਼ਲ ਗਵਰਨਮੈਂਟ ਆਫ ਇੰਡੀਆ ਨੂੰ ਗਈ ਹੋਈ ਹੈ। ਦਿੱਲੀ ਸਾਡਾ ਪ੍ਰੋਜੈਕਟ ਗਿਆ ਹੋਇਆ ਪਿਛਲੇ ਸਾਲ ਦਾ, ਉਹ ਇਸ ਸਾਲ ਪਾਸ ਹੋਣ ਦੀ ਪੂਰੀ ਉਮੀਦ ਹੈ, ਕਿਉਂਕਿ ਸਾਡੀ ਲਿਖਤੀ ਪੜਤ ਸਾਡੀ ਚੱਲ ਪਈ ਹੈ ਦਿੱਲੀ ਨਾਲ।
ਅੱਛਾ ਠੀਕ ਹੈ। ਸ਼ੁਭ ਨਾਮ ਸਰ ਜੀ?
ਮੇਰਾ ਗੁਰਪ੍ਰੀਤ ਸਿੰਘ ਨਾਮ ਹੈ।
ਬਿਲਕੁਲ ਦੋਸਤੋ, ਗੁਰਪ੍ਰੀਤ ਸਿੰਘ ਐਸਡੀਓ ਸਾਹਿਬ ਜੀ ਸਾਡੇ ਵਿਚਕਾਰ ਖੜੇ ਨੇ। ਕਹਿੰਦੇ ਵੀ ਅਸੀਂ ਤਾਂ ਅੱਜੇ ਬਦ ਸਾਨੂੰ ਵੀ ਨਹੀਂ ਪਤਾ ਸੀਗਾ, ਅੱਜੇ ਪੋਸਟਡ ਹੋ ਕੇ ਇੱਥੇ ਬਦਲੀ ਹੋ ਕੇ ਇੱਥੇ ਆਏ ਨੇਗੇ ਨਹਿਰੀ ਵਿਭਾਗ 'ਚ, ਤੇ ਜੋ ਦੂਸਰੇ ਸੀ ਪਹਿਲਾਂ ਉਹਨਾਂ ਦੀ ਬਦਲੀ ਬੁਢਲਾਡੇ ਹੋ ਚੁੱਕੀ ਹੈ। ਤੇ ਪਰ ਮੌਕੇ ਤੇ ਖੜੇ ਨੇ, ਪ੍ਰਸ਼ਾਸਕ ਵੱਲੋਂ ਜੋ ਵੀ ਕਹਿੰਦੇ ਹੋਊਗਾ ਨਹਿਰ ਬੰਦ ਕਰਨ ਤੋਂ ਬਾਅਦ ਦਾ ਹੁੰਦਾ ਸਾਡਾ।
ਅਸੀਂ ਨਾ ਮਿੱਟੀ ਭਰਵਾ ਕੇ ਉੱਥੋਂ ਸੁਨਾਮ ਤੋਂ ਥੈਲੇ ਭਰਵਾ ਕੇ ਮਿੱਟੀ ਦੇ ਵਿੱਚ ਵੀ ਹੋਰ ਬੰਦੇ ਨੂੰ ਭਰਨੇ ਪੈਣ, ਡੇਢ ਸੌ ਦੋ ਸੌ ਥੈਲੇ ਸਾਡੇ ਟਰਾਲੀ ਉਹ ਆ ਗਈ ਸਾਹਮਣੇ ਪ੍ਰਸ਼ਾਸਨ ਵੱਲੋਂ।
ਠੀਕ ਹੈ।
ਸਾਡੇ ਵੱਲੋਂ ਜਿੰਨੀ ਕੁ ਮਦਦ ਕੀਤੀ ਜਾ ਸਕਦੀ ਹੈ, ਸਾਡੇ ਮੁਲਾਜ਼ਮ ਵਿੱਚ ਨੇ, ਸਾਰਾ ਕੁਝ ਵਿੱਚ ਨੇ।
ਕਿੰਨਾ ਕੁ ਸਮਾਂ ਲੱਗ ਜਾਣਾ ਜੀ ਇਹਨੂੰ?
ਬਸ ਇਹ ਹੋਰ ਘੰਟੇ ਦੇ ਵਿੱਚ ਵਿੱਚ ਇਹਦੇ ਵਿੱਚ ਸਾਰੇ ਪਲੱਗਿੰਗ ਹੋ ਜੂਗੀ ਇਹਦੀ। ਕੱਲ ਤੋਂ ਜਦੋਂ ਇਹ ਨਹਿਰ ਬੰਦ ਹੋ ਗਈ ਤਾਂ ਪ੍ਰਸ਼ਾਸਨ ਆਪਣੀ ਉਹਦੇ ਅਹ, ਜਿਹੜਾ ਜੇਸੀਬੀ ਔਰ ਮਸ਼ੀਨਰੀ ਦੇ ਨਾਲ ਇਹਨੂੰ ਸਾਰਾ ਦੁਬਾਰਾ ਤੋਂ ਕਰਕੇ ਪਲੱਗ ਕਰੂਗਾ।
ਪ੍ਰੋਪਰ ਤੌਰ ਤੇ।
ਹਾਂਜੀ, ਜਦੋਂ ਇਹਨੂੰ ਪੂਰਾ ਪਲੱਗ ਕਰ ਦਾਂਗੇ, ਉਸ ਤੋਂ ਬਾਅਦ ਵਿੱਚ ਪਾਣੀ ਛੱਡਿਆ ਜਾਊਗਾ।
ਠੀਕ ਹੈ, ਪ੍ਰੋਪਰ ਤੌਰ ਤੇ ਠੀਕ ਹੈ। ਤੇ ਜਿਹੜਾ ਨੁਕਸਾਨ ਹੋਇਆ ਜੀ ਕਿਸਾਨਾਂ ਦਾ, ਉਹਦੇ ਬਾਰੇ ਵੀ ਕੋਈ ਰਿਟਰਨ ਚ?
ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨਾਲ ਸਾਡਾ ਲਗਾਤਾਰ ਤਾਲਮੇਲ ਚੱਲ ਰਿਹਾ। ਐਸਡੀਐਮ ਸਾਹਿਬ ਦੀ ਸਾਈਡ ਤੇ ਆਈ ਸੀ। ਜੋ ਵੀ ਉਹਨਾਂ ਵੱਲੋਂ ਬਣਦੀ ਕਾਰਵਾਈ ਹੋਏਗੀ, ਜੋ ਮੇਰੇ ਵੱਲੋਂ ਕੁਝ ਕਰਨਾ ਹੋਊਗਾ, ਉਹ ਅਸੀਂ ਰਲ ਮਿਲ ਕੇ ਕਰ ਲਾਂਗੇ।
ਠੀਕ ਹੈ ਜੀ।
ਅਸੀਂ ਪਿੰਡ ਵਾਲਿਆਂ ਦੇ ਨਾਲ ਖੜੇ ਹਾਂ। ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਹੁੰਦਾ ਤਾਂ ਸੰਗਤੀ ਵਾਲਾ ਮੇਰਾ ਰੈਸਟ ਹਾਊਸ ਆ, ਸਬ ਡਿਵੀਜ਼ਨ ਹੈ, ਹਮੇਸ਼ਾ ਮੇਰੇ ਦਵਾਰ ਖੁੱਲੇ ਨੇ।
ਠੀਕ ਹੈ ਜੀ।
ਮੇਰਾ ਨੰਬਰ ਮੈਂ ਇਹਨਾਂ ਨੂੰ ਦੇ ਚੱਲਿਆ ਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਹੈ, ਕੋਈ ਇਹਨਾਂ ਨੂੰ ਕੋਈ ਕੋਆਪਰੇਟ ਨਹੀਂ ਕਰਦਾ, ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ।
ਠੀਕ ਹੈ ਜੀ। ਬਿ- ਨਵੀਂ ਨਹਿਰ ਦਾ ਵੀ ਕਹਿੰਦੇ ਪ੍ਰੋਬਲਮ ਗਈ ਹੋਈ ਅੱਗੇ, ਪਰ ਆ ਮੌਕੇ ਤੇ ਲੋਕ ਲੱਗੇ ਹੋਏ ਨੇ, ਦੇਖਦੇ ਆ ਚਾਰ ਘੰਟੇ ਜਾਂ ਪੰਜ ਘੰਟੇ ਜਿੰਨਾ ਸਮਾਂ ਲੱਗਦਾ ਹੈ ਤੇ ਉਹ।